ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਲਸਣ ਲਗਾਉਣ। ਤੇ ਲਸਣ ਵੈਸੇ ਤਾਂ ਤੁਸੀਂ ਇੱਦਾਂ ਵੀ ਲਗਾ ਸਕਦੇ ਹੋ, ਜੇ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋ। ਜੇ ਤੁਸੀਂ ਕੁਛ ਨਵਾਂ ਟਰਾਈ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਕਿ ਆਪਣੇ ਪੱਤੀਆਂ ਜਿਹੜੀਆਂ ਲਸਣ ਦੀਆਂ ਛੇਤੀ ਨਿਕਲ ਆਉਣ, ਤਾਂ ਆਪਾਂ ਉਹਨੂੰ ਹਰਾ ਵਰਤਣਾ ਵਾ। ਤੇ ਉਹਦੇ ਵਾਸਤੇ ਇੱਕ ਆਪਾਂ ਅਜਿਹਾ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਆ ਕਿ ਜੋ ਤੁਸੀਂ ਬਹੁਤ ਆਸਾਨੀ ਦੇ ਨਾਲ ਲਸਣ ਲਗਾ ਸਕਦੇ ਹੋ। ਚਾਹੇ ਵੈਸੇ ਤਾਂ ਮੇਨ ਤੁਸੀਂ ਗਮਲਿਆਂ ਵਾਸਤੇ ਇਸ ਤਰ੍ਹਾਂ ਤਰੀਕਾ ਅਪਣਾ ਸਕਦੇ ਹੋ, ਪਰ ਜੇ ਤੁਹਾਡੇ ਕੋਲ ਟਾਈਮ ਹੈਗਾ ਖੁੱਲ੍ਹਾ, ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਖੇਤ ਵਿੱਚ ਵੀ ਇਸ ਤਰ੍ਹਾਂ ਲਗਾ ਸਕਦੇ ਹੋ। ਬਹੁਤ ਆਸਾਨੀ ਦੇ ਨਾਲ ਲਸਣ ਉੱਗ ਜਾਂਦਾ। ਠੀਕ ਆ ਜੀ। ਆਹ ਮੈਂ ਲੈ ਲਈਆਂ ਕੁਛ 7-8 ਆਲ ਜਿਹੜੀਆਂ ਹੁੰਦੀਆਂ ਪੂਰੀਆਂ ਮਦਰ ਗੰਢੀਆਂ ਜਿਹੜੀਆਂ, ਉਹ ਮੈਂ ਲਈਆਂ ਵਾ। ਇਹਨਾਂ ਨੂੰ ਕੱਲੀਆਂ ਕੱਲੀਆਂ ਨਹੀਂ ਕਰਨਾ, ਇਸ ਤਰ੍ਹਾਂ ਹੀ ਰੱਖਣਾ ਆ, ਜਿਹਦੇ ਥੱਲੇ ਕਿ ਆ ਇਸ ਤਰ੍ਹਾਂ ਜਿਹੜੇ ਆਹ ਜੜ੍ਹਾਂ ਵਾ ਨਾ ਉਹ ਹੋਣ। ਤੁਸੀਂ ਇਸ ਤਰ੍ਹਾਂ ਹੀ ਬੰਦ ਹੀ ਗੰਢੀਆਂ ਲੈਣੀਆਂ। ਬੰਦ ਗੰਢੀਆਂ ਲੈ ਕੇ ਤੁਸੀਂ ਕੋਈ ਵੀ ਜਾਲੀ ਲੈ ਸਕਦੇ ਹੋ, ਇਸ ਤਰ੍ਹਾਂ ਦੀ ਪਲਾਸਟਿਕ ਦੀ ਜਾਲੀ ਲੈ ਲਓ, ਸਟੀਲ ਦੀ ਜਾਲੀ ਲੈ ਲਓ, ਮਤਲਬ ਕੋਈ ਵੀ ਜਾਲੀ ਲੈ ਲਓ ਤੁਸੀਂ। ਠੀਕ ਆ ਜੀ। ਚਾਹੇ ਤਾਂ ਤੁਸੀਂ ਇਹ ਆਟਾ ਛਾਣਨ ਵਾਲੀ ਛੰਨੀ ਲੈ ਲਓ, ਜੇ ਤੁਹਾਡੇ ਕੋਲ ਕੁਛ ਹੋਰ ਨਹੀਂ ਹੈਗਾ। ਇੱਕ ਤੁਸੀਂ ਇਸ ਤਰ੍ਹਾਂ ਦਾ ਕੋਈ ਪਤੀਲਾ ਲੈ ਲਓ, ਜਿਹਦੇ ਉੱਤੇ ਕਿ ਇਹ ਛਾਣਨੀ ਜਿਹੜੀ ਆ ਬਿਲਕੁਲ ਪੂਰੀ ਪੂਰੀ ਆ ਜਾਵੇ। ਇਸ ਤਰ੍ਹਾਂ ਤੁਸੀਂ ਦੇਖੋ, ਆਹ ਦੇਖੋ, ਬਿਲਕੁਲ ਪੂਰੀ ਵਿੱਚ ਆ ਗਈ ਨਾ, ਜਿੱਦਾਂ ਇਹਦੇ ਨਾਪ ਦਾ ਇਹਦਾ ਹੀ ਢੱਕਣ ਹੋਵੇ। ਹੁਣ ਇਹਦੇ ਵਿੱਚ ਆਪਾਂ ਪਾਣੀ ਭਰ ਦੇਵਾਂਗੇ। ਆਹ ਜਿਹੜਾ ਪਤੀਲਾ ਵਾ, ਇਹ 'ਚ ਪਾਣੀ ਭਰ ਕੇ ਛਾਣਨੀ ਨੂੰ ਆਪਾਂ ਉੱਪਰ ਰੱਖ ਦੇਣਾ ਵਾ। ਇਹ ਵਾਲਾ ਜਿਹੜਾ ਲਸਣ ਆ, ਇਹਨੂੰ ਪਹਿਲਾਂ ਪਾਣੀ ਦੇ ਨਾਲ ਤੁਸੀਂ ਭੇਂ ਕੇ, ਅਗਰ ਤੁਸੀਂ ਮੁੱਲ ਖਰੀਦਿਆ ਤਾਂ ਇਹਨੂੰ ਇੱਕ ਦੋ ਵਾਰੀ ਧੋ ਲਓ ਤੁਸੀਂ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਇਹਨੂੰ ਦਵਾਈ ਵਗੈਰਾ ਲੱਗੀ ਹੁੰਦੀ ਆ, ਮਤਲਬ ਕਿ ਜ਼ਿਆਦਾ ਦੇਰ ਇਹ ਉਂਗਰੇ ਨਾ, ਇਸ ਕਰਕੇ ਇਹਨੂੰ ਦਵਾਈਆਂ ਲੱਗੀਆਂ ਹੁੰਦੀਆਂ ਜ਼ਿਆਦਾਤਰ, ਫਿਰ ਇਹ ਛੇਤੀ ਅੰਕੁਰਿਤ ਨਹੀਂ ਹੁੰਦਾ। ਵੀ ਨਹੀਂ ਹੋਇਆ, ਤੁਸੀਂ ਦੇਖ ਲਓ। ਤੇ ਜੇ ਆਪਣਾ ਘਰ ਦਾ ਲਸਣ ਹੋਵੇ ਨਾ, ਤਾਂ ਉਹ ਛੇਤੀ ਉੱਗ ਆਉਂਦਾ ਇਸ ਮਹੀਨਿਆਂ 'ਚ ਤੇ ਆਮ ਹੀ ਉੱਗ ਆਉਂਦਾ, ਪਰ ਇਹਨੇ ਹਲੇ ਲਗਭਗ 6-7 ਮਹੀਨੇ ਇਸ ਤਰ੍ਹਾਂ ਹੀ ਪਿਆ ਰਹਿਣਾ, ਇਹਨੇ ਬਿਲਕੁਲ ਵੀ ਨਹੀਂ ਉੱਗਣਾ, ਕਿਉਂਕਿ ਇਹ ਮੁੱਲ ਵਾਲਾ ਲਸਣ ਆ। ਹੁਣ ਪਤਾ ਨਹੀਂ ਇਹਨੂੰ ਕਿਹੜੀਆਂ ਦਵਾਈਆਂ ਇੱਦਾਂ ਦੀਆਂ ਲੱਗਦੀਆਂ ਵੀ ਇਹ ਉੱਗਦਾ ਹੀ ਨਹੀਂ ਹੈਗਾ ਛੇਤੀ। ਤੇ ਇਹ ਖੇਤ ਵਿੱਚ ਵੀ ਛੇਤੀ ਨਹੀਂ ਉੱਗਦਾ ਮੁੱਲ ਵਾਲਾ ਲਸਣ, ਜਿੱਥੋਂ ਤੱਕ ਮੈਂ ਨੋਟ ਕੀਤਾ। ਜਿਹੜਾ ਮੇਰੇ ਘਰ ਵਾਲਾ ਲਸਣ ਆ ਨਾ, ਉਹ ਤੀਜੇ ਚੌਥੇ ਦਿਨ ਹੀ ਉੱਗਿਆ ਆ, ਤੇ ਜਿਹੜਾ ਮੈਂ ਮੁੱਲ ਲੈ ਕੇ ਲਾਇਆ ਵਾ, ਉਹ ਹਜੇ ਵੀ ਨਹੀਂ ਉੱਗਿਆ ਹੈਗਾ। ਤੇ ਇਸ ਕਰਕੇ ਮੈਂ ਆਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਸੀ ਵੀ ਜੇ ਤੁਸੀਂ ਛੇਤੀ ਉਗਾਉਣਾ ਆ ਇਹਨੂੰ, ਸਭ ਤੋਂ ਪਹਿਲਾਂ ਤੁਸੀਂ ਲਸਣ ਨੂੰ ਗਿੱਲਾ ਕਰ ਲਓ, ਨਾਲੇ ਤਾਂ ਧੋਤਾ ਜਾਊਗਾ ਤੇ ਨਾਲੇ ਤੁਸੀਂ ਉਹਨੂੰ 12-14 ਘੰਟੇ ਵਾਸਤੇ ਭੇਂ ਕੇ ਰੱਖ ਦਿਓ। ਉਸ ਤੋਂ ਬਾਅਦ ਆਪਾਂ ਮਿਲਦੇ ਹਾਂ 12-14 ਘੰਟੇ ਦੇ ਬਾਅਦ। ਲਗਭਗ ਜੀ ਇੱਕ ਦਿਨ ਇੱਕ ਰਾਤ ਹੋ ਗਈ ਆ ਤੇ ਇਹ ਲਸਣ ਇਸ ਤਰ੍ਹਾਂ ਮਾੜਾ ਮਾੜਾ ਕਿਤੇ ਕਿਤੇ ਨਾ ਅੰਕੁਰਨ ਆ ਗਿਆ ਇਹਦੇ ਵਿੱਚ। ਕਈਆਂ ਗੰਢੀਆਂ 'ਚ ਆ ਗਿਆ, ਕਈਆਂ 'ਚ ਨਹੀਂ ਵੀ ਆਇਆ, ਇੱਕ ਦੋ ਹੀ ਆਏ ਬਸ। ਆਹ ਵਾਲਾ ਆਇਆ, ਇੱਕ ਅੱਧਾ ਹੋਰ ਹੋਣਾ। ਤੇ ਇਹਦੇ ਵਿੱਚ ਹੁਣ ਆਪਾਂ ਭਰ ਲਿਆ ਜੀ ਪਾਣੀ। ਇਹਨਾਂ ਗੰਢੀਆਂ ਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਦੇਵਾਂਗੇ। ਇਹ ਗੰਢੀ ਦੇ ਥੱਲੇ ਪਾਣੀ ਜ਼ਰੂਰ ਚਾਹੀਦਾ ਲੱਗਣਾ। ਜਿਹੜਾ ਪਤੀਲਾ ਪਾਣੀ ਵਾਲਾ ਨਾ, ਉਹ ਆ ਜਾਲੀ ਤੱਕ ਭਰਿਆ ਹੋਣਾ ਚਾਹੀਦਾ, ਮਤਲਬ ਕਿ ਜਾਲੀ ਦੇ ਵਿੱਚ ਪਾਣੀ ਖੜ੍ਹਾ ਹੋਣਾ ਚਾਹੀਦਾ। ਇਹਨਾਂ ਗੰਢੀਆਂ ਨੂੰ ਆਪਾਂ ਇਸ ਤਰ੍ਹਾਂ ਵਿੱਚ ਰੱਖ ਦੇਵਾਂਗੇ ਸਾਰੀਆਂ ਨੂੰ।
ਪਾਣੀ ਤੁਸੀਂ ਚੈੱਕ ਕਰਦੇ ਰਹੋ ਦੂਜੇ ਤੀਜੇ ਦਿਨ, ਹੋ ਸਕੇ ਤਾਂ ਤੁਸੀਂ ਬਦਲ ਦਿਓ ਜੇ ਤੁਹਾਨੂੰ ਯਾਦ ਰਹਿ ਜਾਂਦਾ। ਜੇ ਨਹੀਂ ਯਾਦ ਰਹਿੰਦਾ ਤੇ ਮੈਂ ਤਾਂ ਵੈਸੇ ਬਦਲਿਆ ਹੀ ਨਹੀਂ ਸੀ ਹੈਗਾ, ਕਿਉਂਕਿ ਮੈਨੂੰ ਯਾਦ ਹੀ ਭੁੱਲ ਗਿਆ ਸੀ ਬਾਅਦ ਵਿੱਚ। ਤੇ ਬਸ ਇਸ ਤਰ੍ਹਾਂ ਹੀ ਇਹਨੂੰ ਹੁਣ ਥੱਲੇ ਜਿਹੜਾ ਇਹਦੇ ਪਾਣੀ ਖੜ੍ਹਾ ਰਹਿਣਾ ਆ। ਇਹਨੇ ਲਸਣ ਨੇ ਲਗਭਗ 4 ਤੋਂ 5 ਦਿਨ ਦੇ ਵਿੱਚ ਜਿਹੜਾ ਉੱਗ ਕੇ ਉਹ ਬਾਹਰ ਇਹਦੀਆਂ ਮਤਲਬ ਕਿ ਜਿਹੜੀਆਂ ਰੂਟ ਆ ਨਾ, ਉਹ ਬਾਹਰ ਆ ਜਾਣੀਆਂ। ਤੇ ਮਿਲਦੇ ਆ ਆਪਾਂ ਲਗਭਗ 7 ਤੋਂ 8 ਦਿਨ ਬਾਅਦ। ਅੱਜ 6 ਦਿਨ ਹੋ ਚੁੱਕੇ ਆ ਜੀ, 6 ਤੋਂ 7 ਦਿਨ ਹੀ ਹੋ ਚੁੱਕੇ ਆ, ਤਾਂ ਆਪਣਾ ਲਸਣ ਉੱਗ ਕੇ ਤੁਸੀਂ ਦੇਖ ਸਕਦੇ ਹੋ ਐਡਾ ਐਡਾ ਵੱਡਾ ਹੋ ਗਿਆ, ਲਗਭਗ 3-3 ਇੰਚੀ ਹੋ ਗਿਆ ਇਹ। ਆਹ ਵਿੱਚ ਇੱਕ ਛੋਟਾ ਰਹਿ ਗਿਆ, ਹੋ ਸਕਦਾ ਸਾਈਡ ਤੇ ਹੋਵੇ ਤੇ ਇਹਨੂੰ ਪਾਣੀ ਜਿਹੜਾ ਉਹ ਘੱਟ ਮਿਲਿਆ। ਕੁਛ ਮੈਂ ਆਹ ਗੰਢੀਆਂ ਘੇਰ ਕੇ ਵੀ ਰੱਖ ਦਿੱਤੀਆਂ ਸੀ, ਪਰ ਇਹਨਾਂ ਦੇ ਵਿੱਚ ਇੰਨਾ ਜ਼ਿਆਦਾ ਸਾਈਜ਼ ਵੱਡਾ ਨਹੀਂ ਹੋਇਆ ਜਿੰਨਾ ਕਿ ਮਦਰ ਬੂਟਿਆਂ ਦੇ ਵਿੱਚ ਹੋਇਆ, ਜਿਹੜੇ ਇਕੱਠੇ ਜੁੜੇ ਹੋਏ ਆ। ਤੇ ਹੁਣ ਇਹਨੂੰ ਆਪਾਂ ਜਦੋਂ ਲਗਾਵਾਂਗੇ, ਚਾਹੋ ਜੇ ਤੁਸੀਂ ਲਗਾਉਣਾ ਹੈ ਜੀ ਤੁੜਕੇ ਵਾਸਤੇ, ਫਿਰ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਲਗਾ ਦਿਓ। ਆਹ ਮੈਂ ਮਿੱਟੀ ਦਾ ਇੱਕ ਗਮਲਾ ਲੈ ਲਿਆ ਇੱਧਰ, ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਹੀ ਲਗਾ ਸਕਦੇ ਹੋ। ਬਸ ਇਹਨੂੰ ਇਸ ਤਰ੍ਹਾਂ ਹੀ ਲਗਾ ਦਿਓ, ਮਿੱਟੀ ਦੇ ਵਿੱਚ ਨੱਪ ਦਿਓ ਤੇ ਇਹ ਲਗਭਗ ਤੀਜੇ ਚੌਥੇ ਦਿਨ ਤੁਹਾਡਾ ਜਿਹੜਾ ਖਾਣ ਦੇ ਲਾਇਕ ਲਸਣ ਉਹ ਬਣ ਜਾਣਾ ਆ। ਮਤਲਬ ਪੱਤੇ ਤੁਸੀਂ ਇਹਦੀ ਕਟਿੰਗ ਕਰੋ ਇੰਨੀ ਪੂਰੀ ਕੈਂਚੀ ਦੇ ਨਾਲ, ਇੱਕ ਵਾਰ ਦਾ ਤੁਹਾਡਾ ਤੁੜਕਾ ਜੋਗਾ ਇਹ ਲਸਣ ਇੰਨਾ ਹੋ ਜਾਣਾ। ਜੇ ਤੁਸੀਂ ਇਸ ਤਰ੍ਹਾਂ ਨਹੀਂ ਲਗਾਉਣਾ ਚਾਹੁੰਦੇ ਤਾਂ ਇਹਦੀਆਂ ਤੁਸੀਂ ਜਿਹੜੀਆਂ ਕਲੀਆਂ ਵਾ ਉਹ ਕੱਲੀਆਂ ਕੱਲੀਆਂ ਕਰ ਲਓ, ਤਾਂ ਉਹਦੇ ਨਾਲ ਤੁਹਾਡੀ ਜਿਹੜੀ ਜਗ੍ਹਾ ਫਿਰ ਬਹੁਤ ਜ਼ਿਆਦਾ ਲੱਗ ਜਾਣੀ ਆ। ਤੇ ਇਸ ਤਰ੍ਹਾਂ ਵੀ ਤੁਸੀਂ ਲਗਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਆ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਲਗਾ ਸਕਦੇ ਹੋ। ਪਰ ਇਸ ਤਰ੍ਹਾਂ ਲਸਣ ਲਗਾਉਣ ਦੇ ਨਾਲ ਨਾ ਬਹੁਤ ਛੇਤੀ ਤੁਹਾਡਾ ਜਿਹੜਾ ਲਸਣ ਆ ਤਿਆਰ ਹੋ ਜਾਊਗਾ। ਜੇ ਤੁਸੀਂ ਸੇਲ ਵੀ ਕਰਨਾ ਆ ਨਾ, ਵੇਚਣ ਵਾਸਤੇ ਤੁਸੀਂ ਲਗਾਉਣਾ, ਤਾਂ ਮਤਲਬ ਬਹੁਤ ਜਲਦੀ ਜਿਹੜਾ ਖੇਤ ਦੇ ਵਿੱਚੋਂ ਵੀ ਮੈਂ ਦੇਖਿਆ, ਮੈਂ ਲਗਾਇਆ ਸੀ ਇਸ ਤਰ੍ਹਾਂ, ਪਰ ਮੈਂ ਕੱਲੀਆਂ ਕੱਲੀਆਂ ਗੰਢੀਆਂ ਕਰਕੇ ਲਗਾਈਆਂ। ਮਤਲਬ ਜਿਸ ਤਰ੍ਹਾਂ ਆਹ ਲਸਣ ਆ ਨਾ, ਇਹਨੂੰ ਇਸ ਤਰ੍ਹਾਂ ਤੋੜ ਕੇ ਇਸ ਤਰ੍ਹਾਂ ਕਰਕੇ ਮੈਂ ਲਗਾਈਆਂ ਸੀਗੀਆਂ, ਕਿਉਂਕਿ ਇਹਦੀਆਂ ਜੜ੍ਹਾਂ ਤਾਂ ਪਹਿਲਾਂ ਹੀ ਲੱਗੀਆਂ ਹੋਈਆਂ ਆ। ਆਹ ਦੇਖੋ ਤੁਸੀਂ ਕਿੱਡੀ ਕਿੱਡੀਆਂ ਇਹਦੀਆਂ ਜੜ੍ਹਾਂ ਹੋ ਚੁੱਕੀਆਂ। ਪਰ ਇਹ ਆ ਵੀ ਇਹਨੂੰ ਪਾਣੀ ਦੇ ਕੇ ਤੁਸੀਂ ਫੇਰ ਲਗਾਉਣਾ ਪੈਣਾ ਤੁਹਾਨੂੰ, ਜਾਂ ਤੁਸੀਂ ਤੁਰੰਤ ਬਾਅਦ ਵਿੱਚ ਪਾਣੀ ਦੇ ਦਿਓ। ਇੱਕ ਵੀ ਧੁੱਪ ਲੱਗ ਗਈ ਤੇ ਇਹਦੀਆਂ ਜੜ੍ਹਾਂ ਜਿਹੜੀਆਂ ਨਾ ਉਹ ਖਰਾਬ ਹੋ ਜਾਣੀਆਂ। ਸ਼ਾਮ ਦੇ ਟਾਈਮ ਤੁਸੀਂ ਲਗਾਓ, ਲਗਾ ਕੇ ਤੁਰੰਤ ਦੀ ਤੁਰੰਤ ਪਾਣੀ ਦੇ ਦਿਓ, ਤੇ ਜਾਂ ਤੁਸੀਂ ਫਿਰ ਜਿਹੜਾ ਜਗ੍ਹਾ ਨੂੰ ਗਿੱਲੀ ਕਰਕੇ ਫੇਰ ਤੁਸੀਂ ਲਗਾਓ। ਤੇ ਬਹੁਤ ਆਸਾਨ ਤਰੀਕਾ ਹੈ ਇਹ ਲਸਣ ਲਗਾਉਣ ਦਾ। ਚਾਹੋ ਇੱਦਾਂ ਲਗਾ ਦਿਓ, ਚਾਹੇ ਤਾਂ ਤੁਸੀਂ ਇਹਨੂੰ ਘੇਰ ਕੇ ਵੀ ਲਗਾ ਦਿਓ। ਉਹ ਤੁਹਾਡੀ ਆਪਣੀ ਪਸੰਦ ਆ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ, ਜਿਸ ਤਰ੍ਹਾਂ ਤੁਸੀਂ ਵਰਤਣਾ ਉਸ ਤਰ੍ਹਾਂ ਤੁਸੀਂ ਲਗਾ ਸਕਦੇ ਹੋ। ਠੀਕ ਆ ਜੀ, ਹੁਣ ਮੈਂ ਇਹਨੂੰ ਲਗਾਉਣ ਵਾਸਤੇ ਪਹਿਲਾਂ ਮੈਂ ਇੱਕ ਮਿੱਟੀ ਦਾ ਗਮਲਾ ਤਿਆਰ ਕਰ ਲਵਾਂ। ਇਸ ਗਮਲੇ ਦੇ ਵਿੱਚ ਮਿੱਟੀ ਭਰ ਲਈ ਆ ਜੀ ਮੈਂ। ਲਗਭਗ ਮੈਂ ਜਿਹੜੀ ਆ 60% ਹੀ ਪੱਤਿਆਂ ਦੀ ਖਾਦ ਪਾਤੀ ਹੈ ਤੇ 40% ਮੈਂ ਇਹਦੇ ਵਿੱਚ ਜਿਹੜੀ ਆ ਨੋਰਮਲ ਮਿੱਟੀ ਪਾਈ, ਜਿਹੜੀ ਸਾਡੇ ਇੱਥੋਂ ਦੇ ਖੇਤ ਦੀ ਹੁੰਦੀ ਆ। ਠੀਕ ਆ ਜੀ, ਲਸਣ ਜ਼ਿਆਦਾਤਰ ਜਿਹੜੀ ਜਿੰਨੀ ਉਹਨੂੰ ਸੌਫਟ ਮਿੱਟੀ ਮਿਲੂਗੀ ਨਾ, ਓਨਾ ਹੀ ਜ਼ਿਆਦਾ ਵਧੀਆ ਹੋਊਗਾ। ਕਿਉਂਕਿ ਮੈਂ ਲਸਣ ਲਗਾ ਚੁੱਕੀ ਆ, ਇਸ ਕਰਕੇ ਮੈਂ ਇਹਦੀਆਂ ਕੱਲੀਆਂ ਕੱਲੀਆਂ ਗੰਢੀਆਂ ਨਹੀਂ ਕਰਨੀਆਂ, ਬਸ ਇਸੇ ਤਰ੍ਹਾਂ ਹੀ ਮੈਂ ਲਗਾ ਦੇਣਾ ਆ, ਤਾਂ ਕਿ ਆਪਣੇ ਖਾਣ ਨੂੰ ਜਿਹੜਾ ਆ ਇਹ 2-4 ਦਿਨ ਦੇ ਵਿੱਚ ਬਸ ਤਿਆਰ ਹੋ ਜਾਵੇ। ਤਾਂ ਫਿਰ ਆਪਾਂ ਇਹਨਾਂ ਨੂੰ ਪੱਟ ਕੇ ਪੂਰਾ ਪੂਰਾ ਹੀ ਤੇ ਆਪਾਂ ਇਹਦਾ ਤੜਕੇ ਲਾਉਣ ਵਾਸਤੇ ਇਹਨੂੰ ਜਿਹੜਾ ਵਰਤ ਲੈਣਾ ਵਾ। ਇਸ ਤਰ੍ਹਾਂ ਦੇ ਮੈਂ ਹੋਰ ਵੀ ਥੋੜ੍ਹੇ ਲਾਏ ਹੋਏ ਆ ਕੰਟੇਨਰ, ਪਰ ਉਹਨਾਂ ਦੇ ਵਿੱਚ ਮੈਂ ਕੱਲਾ ਕੱਲਾ ਕਰਕੇ ਲਾਇਆ, ਇਹਦੇ ਵਿੱਚ ਮੈਂ ਇਕੱਠਾ ਹੀ ਲਗਾ ਦੇਣ ਲੱਗੀ ਇਸੇ ਤਰ੍ਹਾਂ ਹੀ, ਕਿਉਂਕਿ ਮੈਂ ਪਾਕਮਾ ਨਹੀਂ ਰੱਖਣਾ ਹੈਗਾ। ਇਹ ਜਿਸ ਤਰ੍ਹਾਂ ਤੁਸੀਂ ਕੜ੍ਹੀ ਬਣਾਉਂਦੇ ਹੋ ਜਾਂ ਕੋਈ ਤਰੀ ਵਾਲੀ ਸਬਜ਼ੀ ਬਣਾਉਂਦੇ ਹੋ ਨਾ, ਉਹਦੇ ਵਿੱਚ ਜੇ ਤੁਸੀਂ ਪੱਤੇ ਵਾਲਾ ਲਸਣ ਇਸ ਤਰ੍ਹਾਂ ਆਹ ਵਾਲਾ ਵਰਤੋਗੇ, ਮਤਲਬ ਜਿਹੜਾ ਪੂਰਾ ਤਿਆਰ ਨਹੀਂ ਹੋ ਚੁੱਕਾ ਹੋਊਗਾ, ਉਹਦਾ ਟੇਸਟ ਬਹੁਤ ਵਧੀਆ ਆਉਂਦਾ, ਕਿਉਂਕਿ ਪੱਤੇ ਛੋਟੇ ਹੁੰਦੇ ਆ ਤਾਂ ਸਾਰਾ ਟੇਸਟ ਜਿਹੜਾ ਇੰਨੇ ਕੁ ਸਾਈਜ਼ ਦੇ ਵਿੱਚ ਹੀ ਜਿਹੜਾ ਉਹ ਸਿਮਟ ਕੇ ਰਹਿ ਜਾਂਦਾ ਆ। ਇਹਨੂੰ ਤੁਸੀਂ ਇੱਕ ਵਾਰੀ ਇੱਦਾਂ ਵਰਤ ਕੇ ਦੇਖਿਓ। ਆਹ ਵਾਲਾ ਜਿੱਦਾਂ ਹੁਣ ਆ ਨਾ ਇੰਨਾ ਇੰਨਾ ਹੋ ਗਿਆ, ਤਾਂ ਮਤਲਬ 4 ਜਾਂ 5 ਦਿਨ ਤੱਕ ਇਹਨੂੰ ਮੈਂ ਪੱਟ ਲੈਣਾ ਤੇ ਇਹ 'ਚ ਇੰਨਾ ਜ਼ਿਆਦਾ ਟੇਸਟ ਹੋਣਾ ਨਾ ਇਸ ਲਸਣ ਦੇ ਵਿੱਚ, ਬਹੁਤ ਜ਼ਿਆਦਾ। ਇੱਕ ਤਾਂ ਇਹਦੀ ਜਿਹੜੀ ਗੰਢੀ ਆ ਥੱਲੇ, ਉਹ ਵੀ ਖਰਾਬ ਨਹੀਂ ਹੋਣੀ ਇੰਨੇ ਦਿਨਾਂ ਦੇ ਵਿੱਚ, ਤੇ ਉਹਦਾ ਵੀ ਜਿਹੜਾ ਪੂਰਾ ਆਪਾਂ ਨੇ ਮਤਲਬ ਅਸਰ ਜਾਂ ਟੇਸਟ ਕਹਿ ਲਓ ਤੁਸੀਂ ਮਿਲ ਜਾਣਾ। ਤੇ ਪੱਤਿਆਂ ਦਾ ਜਿਹੜਾ ਅਲੱਗ ਤੋਂ ਜਿਹੜਾ ਆਪਾਂ ਹਰੇ ਪਿਆਜ਼ ਜਾਂ ਹਰਾ ਆਪਾਂ ਲਸਣ ਵਰਤਦੇ ਹਾਂ, ਉਹ ਆਪਾਂ ਨੂੰ ਅਲੱਗ ਤੋਂ ਮਿਲ ਜਾਣੇ, ਗੰਢੀ ਵੀ ਨਹੀਂ ਖਰਾਬ ਹੋਣੀ ਤੇ ਆਪਾਂ ਨੂੰ ਪੱਤੇ ਵੀ ਮਿਲ ਜਾਣੇ ਆ। ਤੇ ਇਸ ਤਰ੍ਹਾਂ ਤੁਸੀਂ ਜ਼ਿਆਦਾ ਵੀ ਲਗਾ ਸਕਦੇ ਹੋ। ਮੈਂ ਕੁਛ ਆ ਭੋਰ ਕੇ ਇਸ ਤਰ੍ਹਾਂ ਵੀ ਭਿੰਤਾ ਹੋਇਆ, ਇਹ ਵੀ ਮੈਂ ਲਗਾਉਣਾ ਵਾ। ਇਹ ਵੀ ਮੈਂ ਸੇਮ ਇਸੇ ਤਰ੍ਹਾਂ ਹੀ ਅਸੀਂ ਵਰਤਦੇ ਹੁੰਦੇ ਆ, ਕਿਉਂਕਿ ਇਹਦੀ ਗੰਢੀ ਵੀ ਕੰਮ ਆ ਜਾਂਦੀ ਆ ਤੇ ਇਹਦੇ ਪੱਤੇ ਵੀ ਕੰਮ ਆ ਜਾਂਦੇ। ਦੋਨੋਂ ਚੀਜ਼ਾਂ ਆਪਾਂ ਨੂੰ ਦੋ ਮਤਲਬ ਬੈਨੀਫਿਟ ਮਿਲ ਜਾਂਦੇ ਆ ਇਹਦੇ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਹੁਣ ਇਹਨੂੰ ਮੈਂ ਪਾਣੀ ਨਹੀਂ ਪਾਉਣਾ, ਲਗਭਗ 3-4 ਦਿਨ ਪਾਣੀ ਪਾਉਣਾ ਹੀ ਨਹੀਂ ਹੈਗਾ। ਜਿੰਨੇ ਦਿਨ ਮਤਲਬ ਕਿ ਇਹਨੂੰ ਆਪਾਂ ਵਰਤ ਨਹੀਂ ਲੈਣਾ, ਓਨੇ ਦਿਨ ਪਾਣੀ ਬਿਲਕੁਲ ਨਹੀਂ ਪਾਉਣਾ, ਨਹੀਂ ਤਾਂ ਇਹਨੇ ਗਲ ਜਾਣਾ। ਮਿੱਟੀ ਮੈਂ ਗਿੱਲੀ ਕਰਕੇ ਪਹਿਲਾਂ ਹੀ ਲਈ ਆ, ਕਾਫੀ ਨਮੀ ਆ ਮਿੱਟੀ ਦੇ ਵਿੱਚ, ਤੇ ਇਸ ਕਰਕੇ ਬਸ ਹੁਣ ਇਹਨੂੰ ਮੈਂ ਧੁੱਪੇ ਰੱਖ ਦੇਣਾ। ਧੁੱਪ ਦੇ ਨਾਲ ਕੀ ਹੋਊਗਾ ਕਿ ਜਲਦੀ ਜਲਦੀ ਜਿਹੜਾ ਵਾ, ਇੱਕ ਤਾਂ ਇਹਦਾ ਕਲਰ ਚੇਂਜ ਹੋਊਗਾ ਤੇ ਦੂਜਾ ਇਹ ਵਧੂਗਾ ਵੀ ਛੇਤੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।